ਪਰਮਾਤਮਾ ਸੁੱਖ ਰੱਖੇ, ਜਿਸ ਤਰ੍ਹਾਂ ਆਲਰੇਡੀ ਪਹਿਲਾਂ ਆਪਣੇ ਪ੍ਰਬੰਧ ਜਿੱਦਾਂ ਪਹਿਲਾਂ ਹੁੰਦੇ ਸਨ, ਵਧੀਆ ਤਰੀਕੇ ਨਾਲ ਸਾਰੇ ਪ੍ਰਬੰਧ ਚੱਲਦੇ ਪਏ ਨੇ, ਵਧੀਆ ਤਰੀਕੇ ਨਾਲ ਕਰਾਂਗੇ ਸਾਰਾ ਕੁਛ।
ਹਾਂਜੀ
ਪਹਿਲਾਂ ਆਪਣੇ ਕੋਲ ਚੌਦਾਂ ਟੀਮਾਂ ਹੁੰਦੀਆਂ ਸਨ, ਤੇਰਾਂ ਮੈਚ ਹੁੰਦੇ ਸਨ।
ਹਾਂਜੀ
ਇਸ ਸਾਲ ਆਪਣੇ ਕੋਲ ਬਾਰਾਂ ਟੀਮਾਂ ਨੇ, ਅਸੀਂ ਦੋ ਟੀਮਾਂ ਘੱਟ ਕੀਤੀਆਂ ਨੇ। ਅਸੀਂ ਹਰ ਸਾਲ ਹੀ ਤਿੰਨ ਜਾਂ ਚਾਰ ਚੈਂਪੀਅਨਸ਼ਿਪ ਕਰਾਉਣੀ ਕਰਨੀਆਂ ਨੇ। ਹੁਣ ਛੱਬੀ ਦੀ ਗੱਲ ਕਰ ਲਈਏ, ਫਰਵਰੀ ਮਹੀਨੇ ਦੇ ਕੋਈ ਵੀ ਡੇਟ ਹੋ ਸਕਦੀ ਹੈ, ਗਿਆਰਾਂ, ਬਾਰਾਂ, ਤੇਰਾਂ, ਜਿਹੜੀ ਵੀ ਆਪਾਂ ਡਿਸਾਈਡ ਕਰਾਂਗੇ ਸਾਰੇ ਬੈਠ ਕੇ।
ਹਾਂਜੀ ਹਾਂਜੀ।
ਅਸੀਂ ਦੋ ਹਜ਼ਾਰ ਛੱਬੀ 'ਚ ਵਰਲਡ ਕਬੱਡੀ ਕੱਪ ਕਰਵਾਉਣਾ, ਜਿਹਦੇ ਵਿੱਚ ਅਸੀਂ ਪ੍ਰੋਪਰ ਟੀਮਾਂ ਬਣਾਵਾਂਗੇ, America, Canada, Australia, New Zealand, England, India, ਇੱਕ ਯੂਰਪ ਦੀ ਟੀਮ ਹੋਏਗੀ ਅਤੇ ਪਾਕਿਸਤਾਨ ਦੀ ਟੀਮਾਂ ਹੋਣਗੀਆਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De। ਸੋ ਦੋਸਤੋ, ਪੰਜਾਬ ਦੇ ਰੰਗਾਂ ਦੀ ਗੱਲ ਕਰੀਏ ਤੇ ਸਭ ਤੋਂ ਉੱਤਮ ਰੰਗ ਹੈ ਪੰਜਾਬ ਦਾ ਮਾਂ ਖੇਡ ਕਬੱਡੀ ਦਾ ਰੰਗ, ਜੋ ਕਿ ਕਬੱਡੀ ਨੂੰ ਚਾਹਣ ਵਾਲਿਆਂ ਤੇ ਜਿਵੇਂ ਇਕੱਲੇ ਗੱਲ ਪੰਜਾਬ ਦੀ ਨਹੀਂ, ਪੂਰੀ ਦੁਨੀਆ ਦੀ ਕਰਾਂ, ਜਿੱਥੇ ਵੀ ਪੰਜਾਬੀ ਵੱਸਦੇ ਨੇ ਹਰ ਥਾਂ ਤੇ ਕਬੱਡੀ ਦਾ ਰੰਗ ਹੈ। ਤੇ ਅੱਜ ਦੇਖਿਆ ਜਾਵੇ ਤਾਂ ਦੋ ਹਜ਼ਾਰ ਪੱਚੀ ਦਾ ਸੀਜ਼ਨ ਹੈ ਜਿਹੜਾ ਉਹ ਵੀ ਸਿਖਰਾਂ ਤੇ ਹੈ ਤੇ ਵੱਡੇ ਵੱਡੇ ਕਬੱਡੀ ਕੱਪ ਹੋ ਰਹੇ ਨੇ, ਕਿਤੇ ਮਾਲਵੇ ਦਾ, ਦੁਆਬੇ ਦਾ, ਮਾਝੇ ਦਾ। ਤੇ ਆਪਾਂ ਗੱਲ ਕਰਾਂਗੇ ਜੋ ਦੁਆਬੇ ਦਾ ਵੱਡਾ ਕਬੱਡੀ ਕੱਪ ਹੈ ਜ਼ਿਲ੍ਹਾ ਕਪੂਰਥਲੇ ਦੀ ਧਰਤੀ ਦਾ, ਆਪਾਂ ਬਾਗੜੀਆਂ ਦੀ ਚੈਂਪੀਅਨਸ਼ਿਪ ਦੀ ਗੱਲ ਕਰਾਂਗੇ। ਅੱਜ ਸਾਡੇ ਨਾਲ ਨੇ ਮੁੱਖ ਪ੍ਰਬੰਧਕ ਬਾਈ Kala Bagrian ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ, ਸਭ ਠੀਕ ਠਾਕ ਹੈ ਜੀ?
ਮੈਂ ਚੜ੍ਹਦੀ ਕਲਾ ਜਾਵਾਂ, ਤੁਸੀਂ ਦੱਸੋ ਜੀ।
ਸ਼ੁਕਰ ਹੈ ਪਰਮਾਤਮਾ ਦਾ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਜੀ ਅੱਛਾ ਬਾਈ ਜੀ, ਕਿਸ ਤਰ੍ਹਾਂ ਚੱਲ ਰਹੀਆਂ ਨੇ ਤਿਆਰੀਆਂ ਇਸ ਵਾਰ ਜੋ ਬਾਗੜੀਆਂ ਦੀ ਚੈਂਪੀਅਨਸ਼ਿਪ ਹੈ, ਕਿਉਂਕਿ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਹੁੰਦੀਆਂ ਨੇ?
ਭਾਜੀ ਪਰਮਾਤਮਾ ਸੁੱਖ ਰੱਖੇ, ਜਿਸ ਤਰ੍ਹਾਂ ਆਲਰੇਡੀ ਪਹਿਲਾਂ ਆਪਣੇ ਪ੍ਰਬੰਧ ਜਿੱਦਾਂ ਪਹਿਲਾਂ ਹੁੰਦੇ ਸਨ, ਵਧੀਆ ਤਰੀਕੇ ਨਾਲ ਸਾਰੇ ਪ੍ਰਬੰਧ ਚੱਲਦੇ ਪਏ ਨੇ, ਵਧੀਆ ਤਰੀਕੇ ਨਾਲ ਕਰਾਂਗੇ ਸਾਰਾ ਕੁਛ।
ਹਾਂਜੀ ਜੀ। ਟੀਮਾਂ ਕਿਹੜੀਆਂ ਕਿਹੜੀਆਂ ਬਣਦੀਆਂ ਨੇ?
ਭਾਜੀ ਇਹਦੇ ਵਿੱਚ ਆਪਾਂ ਪਹਿਲਾਂ ਆਪਣੇ ਕੋਲ ਚੌਦਾਂ ਟੀਮਾਂ ਹੁੰਦੀਆਂ ਸਨ, ਤੇਰਾਂ ਮੈਚ ਹੁੰਦੇ ਸਨ।
ਹਾਂਜੀ
ਇਸ ਸਾਲ ਆਪਣੇ ਕੋਲ ਬਾਰਾਂ ਟੀਮਾਂ ਨੇ, ਅਸੀਂ ਦੋ ਟੀਮਾਂ ਘੱਟ ਕੀਤੀਆਂ ਨੇ।
ਜੀ
ਯੂਪੀ ਰਾਜਸਥਾਨ ਦਾ ਇੱਕ ਅਸੀਂ ਸ਼ੋਅ ਮੈਚ ਅਲੱਗ ਟੀਮ ਮੈਚ ਕਰਾ ਦੇਣਾ ਮੈਂ ਉਹਨਾਂ ਦਾ, ਅਤੇ ਇੱਕ ਟੀਮ ਸੀ ਆਪਣੇ ਕੋਲ ਫਰੀਦਕੋਟ ਅਤੇ ਫਿਰੋਜ਼ਪੁਰ, ਅਤੇ ਫਰੀਦਕੋਟ ਨੂੰ ਆਪਾਂ ਬਠਿੰਡੇ ਮਾਨਸੇ ਨਾਲ ਜੁਆਇੰਟ ਕੀਤਾ ਐਤਕੀ, ਅਤੇ ਜਿਹੜੀ ਟੀਮ ਹੈ ਆਪਣੀ ਫਿਰੋਜ਼ਪੁਰ, ਉਹਨੂੰ ਮੋਗੇ, ਮੁਕਤਸਰ ਅਤੇ ਫਾਜ਼ਿਲਕਾ ਨਾਲ ਜੁਆਇੰਟ ਕੀਤਾ।
ਜੀ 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 ਹਾਂਜੀ ਜੀ
ਉਸ ਤੋਂ ਇਲਾਵਾ ਆਪਣੇ ਕੋਲ ਗਿਆ ਦਸ ਟੀਮਾਂ ਹੋਰ ਨੇ।
ਜੀ
ਦੋ ਆਪਣੇ ਕੋਲ ਟੀਮਾਂ ਹੋ ਗਈਆਂ ਜੀ ਹਰਿਆਣੇ ਦੀਆਂ ਟੀਮਾਂ ਹੋ ਗਈਆਂ, ਅਤੇ ਇੱਕ ਟੀਮ ਹੈ ਆਪਣੇ ਕੋਲ ਤਰਨਤਾਰਨ ਦੀ, ਕਪੂਰਥਲੇ ਦੀ, ਜਲੰਧਰ ਦੀ, ਇਕੱਲੇ ਇਕੱਲੇ ਜ਼ਿਲ੍ਹਿਆਂ ਦੇ ਮੈਚ ਹੋਣਗੇ ਅਤੇ ਟੀਮਾਂ ਇਕੱਲੇ ਇਕੱਲੇ ਜ਼ਿਲ੍ਹੇ ਦੀਆਂ ਬਣਨਗੀਆਂ।
ਹਾਂਜੀ ਹਾਂਜੀ
ਅਤੇ ਉਸ ਤੋਂ ਇਲਾਵਾ ਆਪਣੇ ਕੋਲ ਮੋਹਾਲੀ, ਰੋਪੜ ਅਤੇ ਫਤਿਹਗੜ੍ਹ ਸਾਹਿਬ ਦੀ ਇੱਕ ਟੀਮ ਹੈ ਜੀ, ਅਤੇ ਹੁਸ਼ਿਆਰਪੁਰ, ਪਠਾਨਕੋਟ ਅਤੇ ਨਵਾਂਸ਼ਹਿਰ ਹੋ ਜਾਏਗਾ ਜੀ, ਲੁਧਿਆਣਾ, ਪਟਿਆਲਾ, ਮਲੇਰਕੋਟਲਾ, ਸੰਗਰੂਰ ਅਤੇ ਬਰਨਾਲਾ ਅਤੇ ਗੁਰਦਾਸਪੁਰ ਅਤੇ ਅੰਮ੍ਰਿਤਸਰ, ਅਤੇ ਇਹ ਟੀਮਾਂ ਆਪਣੇ ਕੋਲ ਪ੍ਰੋਪਰ ਬਣਨਗੀਆਂ ਸਾਰੀਆਂ।
ਜੀ ਹਾਂਜੀ ਹਾਂਜੀ ਜੀ ਜੀ ਜੀ।
ਹਾਂਜੀ,
ਜਿਵੇਂ ਸੰਗਰੂਰ, ਬਰਨਾਲਾ, ਮਲੇਰਕੋਟਲਾ, ਇਹ ਤਿੰਨਾਂ ਦੀ ਇਹਨਾਂ ਨਾਲ ਕਿਹੜਾ ਅਟੈਚ ਕੀਤਾ ਜੀ?
ਇਹ ਭਾਜੀ ਉਹ ਮਾਲਵੇ ਦੀ ਟੀਮਾਂ ਨੇ, ਜਿੱਦਾਂ ਮੰਨ ਲਓ ਜੇ ਆਪਾਂ ਟੀਮਾਂ ਜਲੰਧਰ ਤੇ ਕਪੂਰਥਲਾ ਜੁਆਇਨ ਕਰ ਦਿੰਦੇ, ਮੰਨ ਕੇ ਚੱਲਦੇ ਆਪਾਂ, ਕਈ ਗੱਲ ਕਈ ਗੱਲ ਕਰਦੇ ਨੇ ਕਿ ਟੀਮਾਂ ਕੱਲੀਆਂ ਕੱਲੀਆਂ ਕਿਉਂ ਬਣਾਈਆਂ, ਬਾਕੀ ਜ਼ਿਲ੍ਹੇ ਜੁਆਇਨ ਕੀਤੇ।
ਹਾਂਜੀ ਹਾਂਜੀ ਮੇਰਾ ਇਹ ਹਾਂ ਇਹ ਮੇਰਾ ਸਵਾਲ ਵੀ ਸੀਗਾ, ਚਲੋ ਹੁਣ ਗੱਲ ਚੱਲ ਪਈ, ਇਹ ਦੱਸਣਾ ਵੀ ਜ਼ਰੂਰੀ ਹੈ। ਕਈ ਵਾਰੀ ਇਹ ਹੁੰਦਾ ਵੀ ਸ਼ਾਇਦ ਦੁਆਬੇ ਵਾਲੇ ਇਸ ਕਰਕੇ ਆਪਣੀਆਂ ਟੀਮਾਂ ਵੱਖ-ਵੱਖ ਜ਼ਿਲ੍ਹਿਆਂ ਦੀ ਬਣਾਉਂਦੇ ਨੇ, ਬਾਕੀ ਨੂੰ ਇਕੱਠੇ ਕਰ ਦਿੰਦੇ ਨੇ, ਇਹਦੇ ਪਿੱਛੇ ਕੀ ਕਰਨਾ ਜੀ?
ਨਹੀਂ ਭਾਜੀ, ਫਿਰ ਜੇ ਮੰਨ ਲਓ ਜਲੰਧਰ ਤੇ ਕਪੂਰਥਲਾ ਟੀਮ ਆਪਾਂ ਇਕੱਠੀ ਕਰਦੇ, ਜੁਆਇਨ ਕਰ ਦਿੰਦੇ ਹਾਂ, ਉਹ ਟੀਮ ਬਹੁਤ ਸਟਰੋਂਗ ਬਣ ਜਾਣੀ।
ਹਾਂਜੀ ਜੀ।
ਪਲੇਅਰ ਵੀ ਬਹੁਤ ਨੇ ਇਹਨਾਂ ਕੋਲ, ਜਲੰਧਰ ਕੋਲ ਪਲੇਅਰ ਬਹੁਤ ਨੇ, ਕਪੂਰਥਲੇ ਕੋਲ ਬਹੁਤ ਨੇ, ਤੇ ਟੀਮ ਬਹੁਤ ਸਟਰੋਂਗ ਬਣ ਜਾਂਦੀ ਫਿਰ, ਕੋਈ ਕੰਪੀਟੀਸ਼ਨ ਫਿਰ ਰਹਿਣਾ ਨਹੀਂ ਫਿਰ।
ਜੀ ਜੀ।
ਇਸ ਕਰਕੇ ਉਹ ਟੀਮਾਂ ਕੁਛ ਆਪਾਂ ਜੁਆਇਨ ਕੀਤੀਆਂ ਕਿ ਕੰਪੀਟੀਸ਼ਨ ਵੀ ਵਧੀਆ ਹੋਣਾ ਚਾਹੀਦਾ।
ਤੇ ਪਲੇਅਰਾਂ ਦੀ ਗੱਲ ਕਰ ਲਈਏ ਤਾਂ ਕਿਹੜੇ ਕਿਹੜੇ ਸੁਪਰਸਟਾਰ ਨੇ ਇਸ ਵਾਰ ਖੇਡ ਰਹੇ ਆ ਜਿਹੜੇ ਜੀ?
ਭਾਜੀ ਪਲੇਅਰ ਤਾਂ ਸਾਰੇ ਵਧੀਆ, ਚਲੋ ਆਪਾਂ ਮਿਹਨਤ ਕਰਕੇ ਬੰਦਾ ਸੁਪਰਸਟਾਰ ਬਣਦਾ ਬਹੁਤ ਵਧੀਆ, ਤੇ ਸਾਰੇ ਜਿੰਨੇ ਸੁਪਰਸਟਾਰ ਪਲੇਅਰ ਨੇ, ਜਿੱਦਾਂ ਆਪਾਂ ਕਪੂਰਥਲੇ ਦੀ ਟੀਮ ਦੀ ਗੱਲ ਕਰ ਲਈਏ, ਜਾਦਾ, ਜੋਧਾ, ਬੰਟੀ, ਆਪਣਾ ਜੋਤਾ ਹੋ ਗਿਆ, ਬੁਲਟ ਹੋ ਗਿਆ, ਜਿੰਨੇ ਵੀ ਪਲੇਅਰ ਨੇ, ਗੁਰਦਾਸਪੁਰ ਦੀ ਟੀਮ ਲੈ ਲਓ, ਉਹਨਾਂ 'ਚ ਵਿੱਚ ਦੀਪ ਹੋ ਗਿਆ, ਸ਼ੰਕਰ ਹੋ ਗਿਆ, ਗੱਜਨ ਹੋ ਗਿਆ, ਅਮਰਤ ਔਲਖ ਹੋ ਗਿਆ, ਰਾਜਾ ਪੱਧਰੀ ਹੋ ਗਿਆ, ਤਰਨਤਾਰਨ ਦੀ ਟੀਮ 'ਚ ਅਰਸ਼ੂਰੀ ਹੋ ਗਏ, ਆਪਣਾ ਮੱਖਣ ਮੱਖੀ ਹੋ ਗਿਆ, ਸੱਤੂ ਹੁਰੀ ਹੋ ਗਈ, ਸਾਰੇ ਪਲੇਅਰ ਜਿੰਨੇ ਵੀ ਸੁਪਰਸਟਾਰ, ਸੁਲਤਾਨ ਹੋ ਗਿਆ ਖੇਡੇਗਾ ਜੀ ਆਪਣੇ ਲੁਧਿਆਣੇ ਪਟਿਆਲੇ, ਸਾਰੇ ਸੁਪਰਸਟਾਰ ਪਲੇਅਰ ਖੇਡਣਗੇ।
ਹਾਂਜੀ ਜੀ। ਤੇ ਹਰਿਆਣੇ ਵਾਲੀ ਜਿਹੜੀ ਹੈ ਉਹ ਸ਼ੀਲੂ ਦੀ ਟੀਮ ਵੱਖਰੀ ਹੈ ਜੀ ਕਿ ਇਧਰੋਂ ਟੀਮ ਦੇ ਵਿੱਚ ਐਡਜਸਟ ਕੀਤਾ ਉਹਨਾਂ ਨੂੰ ਵੀ?
ਭਾਜੀ ਹਰਿਆਣੇ ਦੀ ਆਪਾਂ ਨਾ ਦੋ ਟੀਮਾਂ ਬਣਾਈਆਂ ਨੇ, ਕੈਥਲ ਝੱਜਰ ਤੇ ਰੋਹਤਕ ਇੱਕ, ਇੱਕ ਜੀਂਦ ਹਿਸਾਰ ਤੇ ਫਤਿਹਾਬਾਦ ਆ। ਇੱਕ ਟੀਮ ਸ਼ੀਲੂ ਬਣਾਏਗਾ ਤੇ ਇੱਕ ਰਿੰਕੂ ਖਰੈਟੀ ਟੀਮ ਬਣਾਏਗਾ।
ਜੀ
ਪ੍ਰੋਪਰ ਪਲੇਅਰ ਹੋਰ ਸਾਰੇ ਹਰਿਆਣੇ ਦੇ ਖੇਡਣਗੇ ਟੀਮਾਂ 'ਚ।
ਜੀ। ਸੋ ਇਨਾਮਾਂ ਦਾ ਕਿਸ ਤਰ੍ਹਾਂ ਰੱਖਿਆ ਹੋਇਆ ਜੀ ਸਿਸਟਮ ਜੀ?
ਭਾਜੀ ਜਿਹੜਾ ਫਸਟ ਰਾਊਂਡ ਹੋਏਗਾ ਉਹਦੇ ਵਿੱਚ ਸਵਾ ਸਵਾ ਲੱਖ ਰੁਪਈਆ, ਤੇ ਸੈਕਿੰਡ ਰਾਊਂਡ ਦੇ ਵਿੱਚ ਕੁਆਟਰ ਦੇ ਵਿੱਚ ਡੇਢ ਡੇਢ ਲੱਖ ਰੁਪਈਆ, ਤੇ ਸੈਮੀ ਫਾਈਨਲ ਦੇ ਵਿੱਚ ਦੋ ਦੋ ਲੱਖ ਰੁਪਈਆ, ਤੇ ਫਾਈਨਲ ਫਸਟ ਪ੍ਰਾਈਜ਼ ਪੰਜ ਲੱਖ ਤੇ ਸੈਕਿੰਡ ਚਾਰ ਲੱਖ, ਤੇ ਬੈਸਟ ਰੇਡਰ ਤੇ ਜਾਫੀ ਨੂੰ ਨਵੇਂ ਟਰੈਕਟਰ ਦਿੱਤੇ ਜਾਣ, ਹੌਲੈਂਡ ਟਰੈਕਟਰ ਨਵੇਂ।
ਜੀ ਜੀ।
ਹਾਂਜੀ।
ਤੇ ਜਿਵੇਂ ਪਹਿਲੇ ਰਾਊਂਡ ਦੇ ਵਿੱਚ ਆਪਾਂ ਨੇ ਹਨਾ ਪਹਿਲੇ ਰਾਊਂਡ ਦੇ ਵਿੱਚ ਰੱਖਿਆ ਪ੍ਰਾਈਜ਼ ਰੱਖਿਆ, ਤੇ ਬੈਸਟਾਂ ਦੇ ਲਈ ਵੀ ਹੈਗੀ ਧੁਰ ਤੱਕ ਨਾਲ ਸ਼ੁਰੂ ਤੋਂ ਲੈ ਕੇ ਤੱਕ ਜੀ? ਜਿਵੇਂ ਲਾਸਟ ਦੇ ਵਿੱਚ ਤਾਂ ਹੈਗੀ ਆ ਟਰੈਕਟਰ ਨੇ ਨਵੇਂ ਜੀ, ਉਸ ਤੋਂ ਪਹਿਲਾਂ ਸੈਮੀ ਦੇ ਵਿੱਚ ਜਾਂ ਕੁਆਟਰ ਦੇ ਵਿੱਚ ਜੀ?
ਮੈਂ ਨਹੀਂ, ਆਪਾਂ ਮੈਨ ਆਫ ਸੀਰੀਜ਼ ਮੈਚ ਸਾਰੇ ਟੂਰਨਾਮੈਂਟ ਦਾ ਪਲੇਅਰ ਕੱਢਾਂਗੇ ਜੀ।
ਜੀ ਜੀ।
ਹਾਂ, ਉਹ ਕੱਢਾਂਗੇ ਸਾਰਾ ਜੀ।
ਅੱਛਾ ਬਾਈ ਜੀ, ਇੱਕ ਇਹ ਹੈ ਵੀ ਪੂਰੀ ਵੱਡੀਆਂ ਟੀਮਾਂ ਹੁੰਦੀਆਂ ਨੇ, ਵੈਸੇ ਤੁਹਾਡੇ ਨਾਲ ਵੀ ਭਰਾ ਨੇ, ਐਨ ਆਰ ਆਈ ਨੇ, ਸੱਜਣ ਮਿੱਤਰ ਖੜੇ ਨੇ ਹਨਾ, ਤੇ ਉਸ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਹੋ, ਪਰ ਜੇ ਦੇਖਿਆ ਜਾਵੇ ਇਕੱਲੇ ਬੰਦੇ ਦੇ ਲਈ ਹਨਾ ਇੰਨਾ ਕੁਝ ਮੇਨਟੇਨ ਕਰਨਾ ਤੇ ਹਰ ਵੇਲੇ ਖਿੜੇ ਵੀ ਰਹਿਣਾ ਨਾਲ ਨਾਲ, ਵੈਸੇ ਪ੍ਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਖੁਸ਼ ਤੇ ਹੱਸਦੇ ਹੀ ਰੱਖੇ, ਔਖਾ ਤਾਂ ਲੱਗਦਾ ਹੋਣਾ ਕਿਤੇ ਨਾ ਕਿਤੇ ਜੀ?
ਨਹੀਂ ਭਾਜੀ, ਇੰਨਾ ਨਾ ਚਲੋ ਆਪਣਾ ਸਰਕਲ ਹੁੰਦਾ ਹਰ ਬੰਦੇ ਦਾ, ਤੇ ਆਪਣੇ ਨਾਲ ਇੱਕ ਗਰੁੱਪ ਬਣਿਆ ਹੈ, WhatsApp group ਹੈ ਸਾਡਾ ਮੁੰਡਿਆਂ ਕੋਈ। ਪਹਿਲਾਂ ਸਾਡੇ ਕੋਲ ਕੋਈ ਸੱਤਰ ਅੱਸੀ ਬੰਦੇ ਸਾਡੇ ਗਰੁੱਪ ਨਾਲ ਜੁੜੇ ਹਨ, ਹੁਣ ਸਾਡੇ ਨਾਲ ਕੋਈ ਇੱਕ ਸੌ ਵੀਹ ਕੁ ਮੁੰਡੇ ਜੁੜੇ ਹੋਏ ਨੇ। ਮੰਨ ਲਓ ਅਸੀਂ ਕਿਸੇ ਵੀ ਬੰਦੇ ਦੀ ਗਰਾਈ ਲੈਂਦੇ ਹਾਂ ਜਾਂ ਕੁਛ ਵੀ ਕਰਦੇ ਹਾਂ ਟੂਰਨਾਮੈਂਟ, ਜਿਹੜਾ ਸਾਡੀ ਮਦਦ ਕਰਦਾ, ਅਸੀਂ ਉਹ ਗਰੁੱਪ 'ਚ ਉਹਦਾ ਨੰਬਰ ਪਾ ਦਿੰਦੇ ਹਾਂ। ਬੜੇ ਵਧੀਆ ਤਰੀਕੇ ਨਾਲ ਸਿਸਟਮ ਸਾਡਾ ਹੁੰਦਾ ਅਤੇ ਸਾਡੀ ਟੀਮ ਇੱਕ ਆਪਣੀ ਗਰਾਊਂਡ ਲੈਵਲ ਦੀ ਟੀਮ ਹੈ ਪੰਜ ਸੱਤ ਬੰਦਿਆਂ ਦੀ, ਬਹੁਤ ਵਧੀਆ ਤਰੀਕੇ ਨਾਲ ਅਸੀਂ ਕੰਮ ਕਰਦੇ ਹਾਂ। ਇੱਦਾਂ ਦੀ ਕੋਈ ਜ਼ਰੂ- ਸਾਨੂੰ ਹੈ ਨਹੀਂ। ਅੱਜ ਕੱਲ੍ਹ ਕੰਮ ਤੇ ਸਾਰੇ ਫੋਨ 'ਤੇ ਹੋਏ ਨੇ, ਪੱਕੇ ਸਾਡੇ ਕੋਲ ਲਾਈਵ ਵਾਲੇ ਪੱਕੇ ਨੇ, ਸਾਡੇ ਕੋਲ ਸਟੇਡੀਅਮ ਵਾਲੇ ਪੱਕੇ ਨੇ, ਅਤੇ ਉਹ ਫੋਨ ਹੀ ਕਰਨਾ ਹੁੰਦਾ ਕਿ ਇੰਨੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਹੈਗੀ।
ਇਹ ਖੈਰ ਫਿਰ ਵੀ ਨਾ ਜਿਵੇਂ ਕਮੈਂਟੇਟਰ, ਰੈਫਰੀ, ਹੁਣ ਸਾਰੀ ਟੀਮ ਹੈ ਨਾ, ਪਲੇਅਰ ਨੇ, ਸਾਰਿਆਂ ਨੂੰ ਮੈਨੇਜ ਕਰਨਾ, ਫੇਸ ਕਰਨਾ ਥੋੜ੍ਹਾ ਕਿਤੇ ਨਾ ਕਿਤੇ ਇਹਦਾ ਦਿਮਾਗ ਦੇ ਵਿੱਚ ਹੁੰਦਾ ਨਾ ਜੀ।
ਠੀਕ ਹੈ, ਹਰ ਕੰਮ ਨੂੰ ਆਪਾਂ ਕਰਦੇ ਹਾਂ, ਪ੍ਰੈਸ਼ਰ ਤਾਂ ਹੁੰਦਾ ਹੀ ਹੈ, ਪਰ ਟੀਮ ਆਪਣੀ ਵਧੀਆ ਵਧੀਆ ਤਰੀਕੇ ਨਾਲ ਕੰਮ ਕਰੇ। ਜਿੱਦਾਂ ਕੁਛ ਕੰਮ ਜਿੱਦਾਂ ਹੁਣ ਕਮੈਂਟੇਟਰ ਹੀ ਮੰਨ ਲਓ ਜਿੱਦਾਂ ਨੇ, ਉਹ ਮੈਂ ਆਪਾਂ ਆਲਮਗੀਰ ਦੀ ਡਿਊਟੀ ਲਾਈ ਹੋਈ, ਉਹਨੇ ਸਾਰਾ ਮੈਨੇਜ ਕਰਨਾ, ਕਿੱਦਾਂ ਕਰਨਾ, ਕਿਹਨੂੰ ਕਦੋਂ ਲਾਉਣਾ, ਕਿੱਦਾਂ ਲਾਉਣਾ। ਅਤੇ ਅੰਪਾਇਰ ਨੇ ਜਿਹੜਾ ਰੈਫਰੀ ਨੇ, ਉਹਨਾਂ ਦੀ ਆਪਾਂ ਮਦਨ ਗੋਪਾਲ ਮੱਧੂ ਦੀ ਡਿਊਟੀ ਲਾਈ ਹੋਈ ਹੈ ਕਿ ਸਾਡੇ ਵੱਲੋਂ ਜਿੱਦਾਂ ਵੀ ਉਹਨੇ ਐਡਜਸਟਮੈਂਟ ਕਰਨੀ ਸਾਰੀ ਕਰੇ। ਬਾਕੀ ਜੋ ਸਿਸਟਮ ਆਪਣੀ ਟੀਮ ਵਰਕ ਹੈਗਾ, ਸਾਰਾ ਵਧੀਆ ਤਰੀਕੇ ਨਾਲ ਕੰਮ ਚੱਲੀ ਜਾਂਦਾ ਸਾਰਾ ਜੀ।
ਜੀ। ਸੋ ਇਸ ਤੋਂ ਇਲਾਵਾ ਬਾਈ ਜੀ, ਜਿਵੇਂ ਹਰ ਸਾਲ ਆਪਾਂ ਕਰਦੇ ਹਾਂ ਨਾ, ਪਹਿਲਾਂ ਤੁਸੀਂ ਕੀਤਾ ਸੀ, ਇਸ ਵਾਰੀ ਸੋਚਿਆ ਵੀ ਇਸ ਤਰੀਕੇ ਦੇ ਨਾਲ ਪਹਿਲਾਂ ਨਾਲੋਂ ਵਧੀਆ ਆਪਾਂ ਜਿਹੜਾ ਟੂਰਨਾਮੈਂਟ ਦਈਏ ਨਾ ਕਬੱਡੀ ਚਾਹੁਣ ਵਾਲਿਆਂ ਨੂੰ, ਤੇ ਅਗਲੀ ਜਿਹੜੀ ਪਲਾਨਿੰਗ ਹੈ ਤੁਹਾਡੀ ਉਹ ਕੀ ਚੱਲਦੀ ਹੈ ਜੀ?
ਦੇਖੋ ਭਾਜੀ, ਅਸੀਂ ਨਾ ਹਰ ਸਾਲ ਐਤਕੀ ਆਪਣੀ ਚੌਥੀ ਕਬੱਡੀ ਚੈਂਪੀਅਨਸ਼ਿਪ ਹੈ ਜੀ, ਅਤੇ ਅਸੀਂ ਹਰ ਸਾਲ ਹੀ ਤਿੰਨ ਜਾਂ ਚਾਰ ਚੈਂਪੀਅਨਸ਼ਿਪ ਕਰਾਉਣੀ ਕਰਨੀਆਂ ਨੇ।
ਹਾਂਜੀ
ਮੰਨ ਲਓ ਜਿੱਦਾਂ ਦੋ ਹਜ਼ਾਰ ਆਪਾਂ ਹੁਣ ਛੱਬੀ ਦੀ ਗੱਲ ਕਰ ਲਈਏ, ਫਰਵਰੀ ਮਹੀਨੇ ਦੇ ਕੋਈ ਵੀ ਡੇਟ ਹੋ ਸਕਦੀ ਹੈ, ਗਿਆਰਾਂ, ਬਾਰਾਂ, ਤੇਰਾਂ, ਜਿਹੜੀ ਵੀ ਆਪਾਂ ਡਿਸਾਈਡ ਕਰਾਂਗੇ ਸਾਰੇ ਬੈਠ ਕੇ।
ਹਾਂਜੀ ਹਾਂਜੀ
ਅਸੀਂ ਦੋ ਹਜ਼ਾਰ ਛੱਬੀ 'ਚ ਵਰਲਡ ਕਬੱਡੀ ਕੱਪ ਕਰਾਉਣਾ, ਜਿਹੜਾ ਆਪਣੇ ਪਿੰਡ ਅਸੀਂ ਨਾ Bagrian ਅਤੇ ਪਹਿਲਾ ਵਰਲਡ ਕਬੱਡੀ ਕੱਪ ਕਰਾਉਣਾ, ਅਤੇ ਜਿਹਦੇ ਵਿੱਚ ਅਸੀਂ ਪ੍ਰੋਪਰ ਟੀਮਾਂ ਬਣਾਵਾਂਗੇ, America, Canada, Australia, New Zealand, England, India, ਇੱਕ ਯੂਰਪ ਦੀ ਟੀਮ ਹੋਏਗੀ ਅਤੇ ਪਾਕਿਸਤਾਨ ਦੀ ਟੀਮਾਂ ਹੋਣਗੀਆਂ।
ਜੀ, ਵਾਹ ਜੀ ਵਾਹ ਜੀ। ਪਾਕਿਸਤਾਨ ਦੀ ਪ੍ਰੋਪਰ ਜੀ?
ਪ੍ਰੋਪਰ ਪਾਕਿਸਤਾਨੀ ਟੀਮ ਹੋਏਗੀ। ਸ਼ਾਇਦ ਪਾਕਿਸਤਾਨ ਦੀਆਂ ਦੋ ਟੀਮਾਂ ਬਣ ਜਾਣ, ਕਿਉਂਕਿ ਇਹ ਸਰਕਾਰਾਂ ਦੇ ਕੰਮ ਹੁੰਦੇ ਨੇ ਪਰਮਿਸ਼ਨ ਦੇਣੀ ਜਾਂ ਨਹੀਂ ਮਿਲਣੀ, ਕਿਉਂਕਿ ਜਿਹੜੇ ਆਪਣੇ ਮੁੰਡੇ ਨੇ ਜਿੰਨੇ ਵੀ ਕਬੱਡੀ ਖੇਡਦੇ ਨੇ ਅਮਰੀਕਾ, ਕੈਨੇਡਾ ਜਾਂ ਨਿਊਜ਼ੀਲੈਂਡ, ਆਸਟ੍ਰੇਲੀਆ, ਉਹ ਸਾਰੇ ਆਪਣੇ ਪੰਜਾਬੀ ਮੁੰਡੇ ਨੇ, ਉਹ ਆਲਰੇਡੀ ਸਾਰੇ ਸੀਜ਼ਨ ਖੇਡਣ ਇੱਥੇ ਆਏ ਹੁੰਦੇ, ਸਾਨੂੰ ਕੋਈ ਏਡੀ ਪਰੇਸ਼ਾਨੀ ਨਹੀਂ ਆਉਣੀ ਹੈਗੀ।
ਹਾਂਜੀ
ਮੇਨ ਗੱਲ ਸਾਨੂੰ ਇਹ ਹੋਣੀ ਕਿ ਪਾਕਿਸਤਾਨ ਟੀਮ ਦੀ ਸਾਨੂੰ ਪਰਮਿਸ਼ਨ ਮਿਲਦੀ ਹੈ ਜਾਂ ਨਹੀਂ ਮਿਲਦੀ। ਜਿਹੜੇ ਪਰਮਿਸ਼ਨ ਦਾ ਕੰਮ ਹੈ, ਸਾਰੇ ਸਰਕਾਰਾਂ ਦੇ ਕੰਮ ਹੁੰਦੇ ਨੇ, ਅਤੇ ਸਾਡੀ ਆਲਰੇਡੀ ਨਾ ਗੁਰਲਾਲ ਭਾਜੀ ਨਾਲ, ਘਨੌਰ ਨਾਲ ਭਾਜੀ ਨਾਲ ਗੱਲ ਹੋ ਚੁੱਕੀ ਸਾਰੀ, ਉਹ ਟੀਮ ਦੀ ਕਿੱਦਾਂ ਪਰਮਿਸ਼ਨ ਲੈਂਦੇ ਪਾਕਿਸਤਾਨ ਦੀ।
ਹਾਂਜੀ
ਅਤੇ ਇੱਕ ਨਾ ਆਪਣੇ royal king U S A team ਬਣਾਉਂਦੇ ਨੇ ਭਾਜੀ ਛੱਬਾ ਥਿਆੜਾ ਭਾਜੀ, ਅਤੇ ਉਹ ਕਹਿੰਦੇ ਨੇ ਅਸੀਂ ਆਪੇ ਪਰਮਿਸ਼ਨ ਲੈ ਲਾਂਗੇ royal king U S A ਦੀ, ਉਹਨਾਂ ਦੀ ਸਾਰੀ ਸਿਰਦਰਦੀ ਕਿੱਦਾਂ, ਕਿਉਂਕਿ ਉਹ ਬਹੁਤ ਵਧੀਆ ਉਪਰਾਲਾ ਕਰਦੇ ਪਏ ਨੇ ਉਹ ਵੀ, ਕਿਉਂਕਿ ਨਨਕਾਣਾ ਸਾਹਿਬ ਵੀ ਬਹੁਤ ਵਧੀਆ ਕਬੱਡੀ ਦਾ ਕੱਪ ਕਰਾਇਆ ਉਹਨਾਂ ਨੇ।
ਹਾਂਜੀ
ਉਹਨਾਂ ਦੀ ਟੀਮ ਐਤਕੀ New Zealand world kabaddi cup ਵੀ ਫਸਟ ਆਈ ਟੀਮ ਉਹਨਾਂ ਦੀ, ਅਤੇ ਸਾਰੀ ਟੀਮ ਐਤਕੀ ਉਹਨਾਂ ਅਮਰੀਕਾ ਵੀ ਖੇਡੀ ਸੀ, ਅਤੇ ਉਹ ਉਹਨਾਂ ਦੇ ਕੋਸ਼ਿਸ਼ ਪੂਰੀ ਕਰਦੇ ਪਏ ਨੇ ਕਿ ਉਹਨਾਂ ਨੂੰ royal king U S A the team the permission ਮਿਲ ਜੇ, ਅਤੇ ਫਿਰ ਦੋ ਟੀਮਾਂ ਪਾਕਿਸਤਾਨ ਦੀਆਂ ਹੋ ਜਾਣਗੀਆਂ। ਇੱਕ ਪਰਸੈਂਟ ਆਪਾਂ ਮੰਨ ਕੇ ਚੱਲਦੇ ਹਾਂ, ਆਪਾਂ ਨੂੰ ਦੋਵਾਂ ਟੀਮਾਂ ਦੀ ਪਾਕਿਸਤਾਨ ਦੀ ਪਰਮਿਸ਼ਨ ਨਹੀਂ ਮਿਲਦੀ, ਫਿਰ ਉੱਥੇ ਆਪਾਂ ਇੰਡੀਆ ਰੈੱਡ ਅਤੇ ਇੰਡੀਆ ਬਲੂ ਕਰ ਦਿਆਂਗੇ, ਕਰਾਵਾਂਗੇ ਦੋ ਹਜ਼ਾਰ ਛੱਬੀ 'ਚ ਵਰਲਡ ਕਬੱਡੀ ਕੱਪ ਹੀ Bagrian ਪੂਰੀ ਪੂਰੀ ਭਾਜੀ, ਪੂਰਾ ਮੈਨੇਜ ਕਰਕੇ ਰੱਖਿਆ ਹੋਇਆ ਸਾਰਾ ਸਿਸਟਮ, ਕੀ ਕਿੱਦਾਂ ਪਲੇਅਰਾਂ ਨਾਲ ਗੱਲਬਾਤ ਹੋ ਚੁੱਕੀ ਹੈ, ਕਿੱਦਾਂ ਟੀਮਾਂ ਬਣਨੀਆਂ।
ਜੀ ਜੀ, ਪੂਰੀ ਤਿਆਰੀ ਹੈ ਜੀ।
ਹਰ ਟੀਮ ਨੂੰ ਅਸੀਂ ਅੱਠ ਪਲੇਅਰ ਆਪਣੀ ਮਰਜ਼ੀ ਦੇ ਦੇਣੇ ਨੇ, ਅਤੇ ਉਸ ਤੋਂ ਇਲਾਵਾ ਜੋ ਟੀਮ ਦਾ ਕੈਪਟਨ ਹੋਏਗਾ ਉਹ ਚੌਦਾਂ ਪਲੇਅਰ ਕਰ ਲਏ ਜਾਂ ਪੰਦਰਾਂ ਕਰ ਲਏ, ਪਰ ਜਿਹੜੇ ਅਸੀਂ ਅੱਠ ਪਲੇਅਰ ਅਸੀਂ ਦੇ ਦਿਆਂਗੇ ਉਹ ਉਸੇ ਟੀਮ ਨਾਲ ਖੇਡਣਗੇ, ਉਹ ਚਾਹੇ ਇੰਡੀਆ ਵਾਲੇ ਹੋਏ, ਚਾਹੇ ਪਾਕਿਸਤਾਨ ਵਾਲੇ ਹੋਏ, ਜਾਂ ਅਮਰੀਕਾ ਵਾਲਾ ਹੋਏ, ਜਾਂ ਆਸਟ੍ਰੇਲੀਆ ਵਾਲਾ ਹੋਏ।
ਇੱਕ ਨਾ ਭਾਜੀ ਇਹ ਹੁੰਦਾ ਹੈ, ਚਾਹੇ ਆਲ ਦੇ ਮੈਚ ਨੇ ਜਿਹੜੇ ਵੀ ਮਰਜ਼ੀ ਨੇ, ਪਰ ਹੁਣ ਜਿਹੜੀ ਸਮੇਂ ਦੀ ਹੈ ਨਾ, ਹਨੇਰੇ ਦੀ ਪ੍ਰੋਬਲਮ ਹੈ ਜਿਹੜੀ ਰਾਤ ਦੀ, ਉਹ ਬਹੁਤ ਆਉਂਦੀ ਹੈ ਜੀ, ਤੇ ਇਹ ਫਿਰ ਕਿਸ ਤਰ੍ਹਾਂ ਹੋਊਗਾ?
ਭਾਜੀ ਦੇਖੋ, ਇੱਕ ਤੇ ਹੁੰਦਾ ਪੰਚਾਇਤੀ ਟੂਰਨਾਮੈਂਟ ਹੋ ਗਿਆ ਜਾਂ ਤਿੰਨ ਬਾਹਰੋਂ ਹੋ ਗਏ ਜਾਂ ਕਲੱਬਾਂ ਹੋ ਗਈਆਂ ਹਨਾ, ਫੈਡਰੇਸ਼ਨ ਦੇ ਮੈਚ। ਆਪਾਂ ਚੈਂਪੀਅਨਸ਼ਿਪ ਕਰਾ ਰਹੇ ਹਾਂ। ਆਪਾਂ ਇੱਕ ਹਫ਼ਤਾ ਪਹਿਲਾਂ ਟਾਈਆਂ ਪਾ ਕੇ ਬਕਾਇਦਾ ਦੱਸ ਦੇਣਾ ਕਿਹੜੇ ਜ਼ਿਲ੍ਹੇ ਦਾ ਕਿਹੜੇ ਜ਼ਿਲ੍ਹੇ ਨਾਲ ਮੈਚ ਆ, ਕਿੰਨੇ ਵਜੇ ਹੈ।
ਕਿੰਨੇ ਵਜੇ
ਕੋਈ ਵੀ ਟੀਮ ਸਾਡੇ ਕੋਲ ਹੋਟਲ ਲੈ ਸਕਦੀ, ਅਸੀਂ ਹੋਟਲ ਦਾ ਪ੍ਰਬੰਧ ਕੀਤਾ ਹੈਗਾ। ਇਹ ਨਹੀਂ ਹੈਗਾ ਕਿ ਸਾਨੂੰ ਕੋਈ ਇੱਦਾਂ ਦੀ ਦਿੱਕਤ ਹੈ ਕਿ ਕੋਈ ਪਲੇਅਰਾਂ ਕੋਈ ਇੱਦਾਂ ਦਾ ਬਹਾਨਾ ਨਹੀਂ ਹੋ ਸਕਦਾ ਅਸੀਂ ਲੇਟ ਹੋ ਗਿਆ, ਗੱਡੀ ਪੈਂਚਰ ਹੋ ਗਈ, ਉਹ ਹੋ ਗਿਆ, ਅਸੀਂ ਦੇਰ ਹੋ ਗਿਆ। ਅਸੀਂ ਹਰ ਟੀਮ ਨੂੰ ਕਹਿੰਦੇ ਸਾਡੇ ਕੋਲ ਹੋਟਲ ਹੋਟਲ ਪ੍ਰੋਵਾਈਡ ਕਰਵਾ ਕੇ ਦਿਆਂਗੇ ਹਰ ਟੀਮ ਨੂੰ, ਅਤੇ ਟਾਈਆਂ ਪਾ ਕੇ ਪਹਿਲਾਂ ਦੱਸ ਦਾਂਗੇ ਪਹਿਲਾ ਮੈਚ ਕਿਹਦਾ, ਦੂਜਾ ਕਿਹਦਾ, ਤੀਜਾ ਕਿਹਦਾ, ਬਸ ਪ੍ਰੋਪਰ ਵਧੀਆ ਤਰੀਕੇ ਨਾਲ।
ਜੀ? ਤੇ ਜੇ ਆਪਾਂ ਪਿੰਡ ਦੀ, ਇਲਾਕੇ ਦੀ ਗੱਲ ਕਰ ਲਈਏ ਨਾ, ਦਰਸ਼ਕਾਂ ਦੇ ਵਿੱਚ ਬੜਾ ਚਾਅ ਹੁੰਦਾ ਕਬੱਡੀ ਦਾ ਜੀ, ਹੈ ਨਾ ਜੀ? ਕਿਸ ਤਰ੍ਹਾਂ ਜਦੋਂ ਪਿੰਡ ਦੇ ਨੇ ਜਾਂ ਆਲੇ ਦੇ ਲਵੇ ਵਾਲੇ ਤੁਹਾਨੂੰ ਲੋਕ ਮਿਲਦੇ ਨੇ, ਕਿਤੇ ਵੀ ਜਾਂਦੇ ਹੋ, ਕਿਉਂਕਿ Kala Bagrian ਹੁਣ ਛੋਟੀ ਚੀਜ਼ ਨਹੀਂ, ਬਹੁਤ ਵੱਡਾ ਨਾਮ ਕਬੱਡੀ ਨੇ ਬਣਾ ਦਿੱਤਾ ਜੀ। ਤੇ ਕਿਸ ਤਰ੍ਹਾਂ ਲੱਗਦਾ ਜੀ, ਕਿਸ ਤਰ੍ਹਾਂ ਦੇ ਲੋਕ ਨੇ ਜਿਹੜੇ ਤੁਹਾਨੂੰ ਮਿਲਦੇ ਨੇ, ਬੁਲਾਉਂਦੇ ਨੇ ਜੀ ਨਾਲ?
ਭਾਜੀ ਇਹ ਤਾਂ ਪਰਮਾਤਮਾ ਦੀ ਬਖਸ਼ਿਸ਼ ਹੈ, ਕਿਸ ਤਰ੍ਹਾਂ ਕਿਹਨੂੰ ਸ਼ੋਹਰਤ ਮਿਲਣੀ ਹੈ, ਕਿੱਦਾਂ ਸਾਰਾ ਕੁਛ, ਉਹ ਪਰਮਾਤਮਾ ਦੀ ਬਹੁਤ ਮਿਹਰ ਹੈ ਭਾਜੀ। ਅਤੇ ਜਿੰਨੇ ਵੀ ਦਰਸ਼ਕ ਸਾਨੂੰ ਬਹੁਤ ਜ਼ਿਆਦਾ ਚੈਂਪੀਅਨਸ਼ਿਪ ਨੂੰ ਸਾਡੀ ਬਾਗੜੀਆਂ ਬਹੁਤ ਪਿਆਰ ਕਰਦੇ ਨੇ, ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ। ਅਸੀਂ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਉਹਨਾਂ ਦਾ ਅਤੇ ਜੀ ਆਇਆਂ ਕਹਿੰਦੇ ਹਾਂ ਕਿ ਆਉਣ ਅਤੇ ਸਾਡੇ ਮੇਲੇ ਦੀਆਂ ਰੌਣਕ ਨੂੰ ਵਧਾਉਣ, ਕਿਉਂਕਿ ਜਿਹੜਾ ਟੂਰਨਾਮੈਂਟ ਸਾਡਾ ਜਿਹੜਾ ਸਕਸੈਸਫੁਲ ਆ ਨਾ ਭਾਜੀ, ਉਹ ਸੁਪਰਸਟਾਰ ਪਲੇਅਰਾਂ ਨਾਲ ਅਤੇ ਦਰਸ਼ਕਾਂ ਨਾਲ ਬਣਨਾ, ਜਿਹੜੇ ਆਪ ਮੁਹਾਰੇ ਆਉਣੇ ਨੇ। ਅਸੀਂ ਜਿਹਨਾਂ ਨੂੰ ਸੱਦਣਾ ਉਹਨਾਂ ਨਾਲ ਨਹੀਂ ਬਣਨਾ ਹੈਗਾ ਜੀ, ਜਿਹੜੇ ਆਪ ਮੁਹਾਰੇ ਆਣ ਕੇ ਦਰਸ਼ਕਾਂ ਨੇ ਬੈਠਣਾ ਆਣ ਕੇ ਨਾ, ਉਹਨਾਂ ਨਾਲ ਸਾਡਾ ਟੂਰਨਾਮੈਂਟ ਬਣਨਾ। ਕਿਉਂਕਿ ਜਿਹੜੇ ਅਸੀਂ ਸੱਦਣੇ ਨੇ, ਕਿਸੇ ਨੇ ਪੰਜ ਮਿੰਟ ਬੈਠਣਾ, ਕਿਸੇ ਨੇ ਦਸ ਮਿੰਟ ਬੈਠਣਾ, ਕਿਸੇ ਨੇ ਚਲੇ ਜਾਣਾ ਜੀ, ਉਹਨਾਂ ਮੇਲਾ ਨਹੀਂ ਬਣਨਾ।
ਪਰ ਜਿਹੜੇ ਆਸ਼ਿਕ ਨੇ ਕਬੱਡੀ ਦੇ, ਉਹਨਾਂ ਨੇ ਸਾਰਾ ਦੇਖ ਕੇ ਜਾਣਾ, ਜਾਂ ਲਾਈਵ ਜੁੜੇ ਹੋਏ ਨੇ ਉਹਨਾਂ ਨੇ ਵੇਖਣਾ ਹੀ ਵੇਖਣਾ ਜੀ।
ਹਾਂ ਬਿਲਕੁਲ ਭਾਜੀ, ਉਹਨਾਂ ਨਾਲ ਸਾਡਾ ਫਿਰ ਟੂਰਨਾਮੈਂਟ ਸਕਸੈਸਫੁਲ ਹੋਣਾ। ਉਹ ਕੁਛ ਇੱਦਾਂ ਦੇ ਦਰਸ਼ਕ ਵੀ ਹੁੰਦੇ ਨੇ ਹਰਿਆਣੇ ਤੋਂ ਤੋਂ ਯੂਪੀ ਤੋਂ ਅਤੇ ਰਾਜਸਥਾਨ ਤੋਂ, ਜਿਹੜੇ ਸਾਡੇ ਤੋਂ ਪਹਿਲਾਂ ਆ ਜਾਂਦੇ ਨੇ, ਇੱਕ ਰਾਤ ਪਹਿਲਾਂ ਆ ਜਾਂਦੇ ਨੇ। ਅਸੀਂ ਉਹਨਾਂ ਦਾ ਵੀ ਪ੍ਰਬੰਧ ਵਧੀਆ ਤਰੀਕੇ ਨਾਲ ਕਰਾਂਗੇ। ਅਤੇ ਤੁਹਾਡੀ Interview ਦੇ ਮਾਧਿਅਮ ਰਾਹੀਂ ਦੱਸ ਰਹੇ ਹਾਂ, ਕੋਈ ਸਾਨੂੰ ਕੋਈ ਇੱਦਾਂ ਦੀ ਪਰੇਸ਼ਾਨੀ ਨਹੀਂ। ਕੋਈ ਵੀ ਦਰਸ਼ਕ ਜਿੰਨੇ ਵੀ ਹੈ ਪਹਿਲਾਂ ਵੀ ਆ ਸਕਦੇ, ਇੱਕ ਰਾਤ ਅਸੀਂ ਉਹਨਾਂ ਦਾ ਪ੍ਰਬੰਧ ਕਰਾਂਗੇ ਜਿਹੜੇ ਦੂਰੋਂ ਆਉਣਾ। ਅਤੇ ਜਿਹੜੇ ਮੰਨ ਲਓ ਰਾਤ ਗਿਆਰਾਂ ਨੂੰ ਰਾਤ ਲੇਟ ਹੋ ਜਾਂਦੇ ਦਰਸ਼ਕ, ਅਸੀਂ ਉਹਨਾਂ ਦੇ ਰਾਤ ਦਾ ਪ੍ਰਬੰਧ ਰੱਖਿਆ ਹੋਇਆ ਹੈ।
ਜੀ।
ਹਾਂਜੀ, ਵਧੀਆ ਤਰੀਕੇ ਨਾਲ ਕਰਾਂਗੇ।
ਕਿਆ ਬਾਤ ਹੈ ਬਾਈ ਜੀ। ਤੇ ਹੋਰ ਆਪਾਂ ਮਾਨਾਂ ਸਨਮਾਨਾਂ ਦੀ ਗੱਲ ਕਰ ਲਈਏ ਤੇ ਕਿੰਨੇ ਕੁ ਹੋ ਰਹੇ ਆ ਜਾਂ ਇਹ ਸਾਈਡ ਤੇ ਰੱਖਿਆ ਹੋਇਆ ਸੀ?
ਨਹੀਂ ਭਾਜੀ, ਅਸੀਂ ਨਾ ਆਪਣੇ ਟੂਰਨਾਮੈਂਟ 'ਤੇ ਕਿਸੇ ਦਾ, ਕਿਸੇ ਪਲੇਅਰ ਦਾ ਜਾਂ ਕਿਸੇ ਦਾ ਵੀ ਕੋਈ ਮਾਨ ਸਨਮਾਨ ਨਹੀਂ ਕਰ ਸਕਦੇ, ਕਿਉਂਕਿ ਟੂਰਨਾਮੈਂਟ ਦੇ ਮੈਚ ਵੀ ਲੰਮੇ ਹੁੰਦੇ ਨੇ। ਇਹ ਨਹੀਂ ਕਿ ਪੰਜ ਦਸ ਪੁਆਇੰਟਾਂ ਦਾ ਮੈਚ ਹੈ ਜਾਂ ਪੰਜਾਂ ਦਾ, ਪੰਜ ਪੁਆਇੰਟਾਂ ਦਾ ਮੈਚ ਹੈ, ਵੀਹ ਪੰਜ ਵੀਹ ਦੇ ਸਾਰੇ ਮੈਚ ਹੋਣੇ ਨੇ, ਫਿਰ ਅਸੀਂ ਲੇਟ ਹੋ ਜਾਣਾ। ਜੇ ਇੱਕ ਦਾ ਅਸੀਂ ਮਾਨ ਸਨਮਾਨ ਕਰਦੇ ਹਾਂ ਮੰਨ ਲਓ, ਬਾਕੀ ਪਲੇਅਰ ਸਾਨੂੰ ਸਾਰੇ ਪਲੇਅਰ ਇੱਕੋ ਜਿਹੇ ਨੇ ਸਾਰੇ।
ਕੁਝ ਨਹੀਂ।
ਇਸ ਕਰਕੇ ਅਸੀਂ ਕਿ ਕਿਉਂ ਸਾਡੀ ਪਹਿਲੀ ਕਬੱਡੀ ਚੈਂਪੀਅਨਸ਼ਿਪ ਸੀ ਨਾ ਭਾਜੀ, ਸਾਡੇ ਕੋਲ ਬਹੱਤਰ ਮੋਟਰਸਾਈਕਲ ਸਨ ਅਤੇ ਛੇ ਗੱਡੀਆਂ ਹਨ। ਮੰਨ ਲਓ ਉਦੋਂ ਤਾਂ ਅਸੀਂ ਮਾਨ ਸਨਮਾਨ ਕਰਦੇ ਰਹਿ ਜਾਂਦੇ। ਅਸੀਂ ਉਦੋਂ ਦਾ ਨਾ ਪਹਿਲੇ ਸਾਲ ਤੋਂ ਹੀ ਬੰਦ ਕਰਤਾ ਕਿ ਅਸੀਂ ਕਿਸੇ ਦਾ ਮਾਨ ਸਨਮਾਨ ਨਹੀਂ ਕਰਨਾ। ਅਤੇ ਜੇ ਮੰਨ ਲਓ ਕਿਸੇ ਦਾ ਕੈਸ਼ ਹੁੰਦਾ ਅਸੀਂ ਕਰ ਸਕਦੇ ਹਾਂ ਜੀ, ਉਹ 'ਚ ਵੀ ਅਸੀਂ ਕਿਸੇ ਦਾ ਨਾਂ ਨਹੀਂ ਬੋਲਣਾ, ਕਿਉਂਕਿ ਜੋ ਸਾਡੇ ਡਾਇਮੰਡ ਗੋਲਡਨ ਸਪੋਂਸਰ ਨਹੀਂ ਉਹਨਾਂ ਦਾ ਵੀ ਨਾਂ ਬੋਲਣਾ, ਕਿਸੇ ਦਾ ਬਾਹਰੋਂ ਨਾਂ ਨਹੀਂ ਬੋਲਣਾ। ਬੜੇ ਲੋਕੀ ਸਾਡੇ 'ਤੇ ਇਤਰਾਜ਼ ਵੀ ਕਰਦੇ ਨੇ ਜਿਹੜੇ ਵੱਡੇ ਪ੍ਰਮੋਟਰ ਨੇ, ਐ ਮੈਂ ਹੁਣ ਨਾਂ ਨਹੀਂ ਲੈ ਸਕਦੇ ਕਿਸੇ ਦੇ, ਪਰ ਮੈਂ ਇੰਨਾ ਤੰਗ ਵੀ ਕਈ ਕਰਦੇ ਆ, ਸਾਡੀਆਂ ਫੋਟੋਆਂ ਲਾਓ, ਇੱਦਾਂ ਕਰੋ, ਉਹ ਕਰੋ। ਪਰ ਉਹਨਾਂ ਨੂੰ ਆਪਣੇ ਆਪ ਚਾਹੀਦਾ ਜੋ ਸਾਡਾ ਸਿਸਟਮ ਬਣਿਆ ਪਿਆ, ਸਾਡਾ ਸਿਸਟਮ ਨਾ ਖਰਾਬ ਕਰਨ। ਪਲੀਜ਼ ਉਹਨਾਂ ਅੱਗੇ ਹੱਥ ਜੋੜ ਕੇ ਸਾਡੀ ਬੇਨਤੀ ਵੀ ਹੈ, ਸਾਡਾ ਸਿਸਟਮ ਨਾ ਖਰਾਬ ਕਰੋ, ਕਿਉਂਕਿ ਜਿੱਦਣ ਸਾਡਾ ਇਹ ਸਿਸਟਮ ਖਰਾਬ ਹੋ ਗਿਆ ਉੱਦਣ ਹੀ ਸਾਡੀ ਚੈਂਪੀਅਨਸ਼ਿਪ ਫਲੋਪ ਹੋ ਜਾਣੀ ਹੈ, ਅਸੀਂ ਫੇਲ ਹੋ ਜਾਣਾ ਇਸ ਕੰਮ ਦੇ ਵਿੱਚ, ਕਿਉਂਕਿ ਸਾਡੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਹੈਗੇ ਨੇ ਚੈਂਪੀਅਨਸ਼ਿਪ ਦੇ, ਅਸੀਂ ਉਹੀ ਰੱਖਣੇ ਨੇ।
ਬਿਲਕੁਲ ਜੀ, ਬਿਲਕੁਲ। ਤੇ ਹੋਰ ਬਾਈ ਸਾਡੇ ਦਰਸ਼ਕਾਂ ਨੂੰ, ਚਾਹਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਇੱਕ ਵਧੀਆ ਮੈਚ ਹੋਣਗੇ, ਵਧੀਆ ਸਿਸਟਮ ਨਾਲ ਮੈਚ ਹੋਣਗੇ, ਬੈਠਣ ਦਾ ਪ੍ਰਬੰਧ ਵਧੀਆ ਹੋਏਗਾ, ਲੰਗਰ ਪਾਣੀ ਦਾ ਹਰ ਤਰੀਕੇ ਨਾਲ ਵਧੀਆ ਪ੍ਰਬੰਧ ਹੋਣਗੇ, ਸੁਪਰਸਟਾਰ ਸਾਰੇ ਪਲੇਅਰ ਖੇਡਣਗੇ। ਦਰਸ਼ਕਾਂ ਨੂੰ ਰਿਕੁਐਸਟ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੇ ਟੂਰਨਾਮੈਂਟ ਦੀਆਂ ਰੌਣਕਾਂ ਨੂੰ ਵਧਾਓ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਧੰਨਵਾਦ।
ਸੋ ਆਓ ਦੋਸਤੋ ਫਿਰ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਦੁਆਬੇ ਦੀ ਧਰਤੀ, ਜ਼ਿਲ੍ਹਾ ਕਪੂਰਥਲਾ ਦੀ ਧਰਤੀ, ਬਾਗੜੀਆਂ ਪਿੰਡ ਦੇ ਵਿੱਚ ਲੱਗਣੀ ਹੈ ਰੌਣਕ। ਆਓ ਫਿਰ, ਜ਼ਿੰਦਗੀ ਜਿੰਦਾਬਾਦ।